ਇਹ ਪੰਜਾਬ ਸਰਕਾਰ ਆਦੀ ਗੁੰਡਾਗਰਦੀ ਤੇ ਆ ਚੁੱਕੀ ਆ। ਕੱਪੜੇ ਲਾਹ ਕੇ ਪਿੰਡਾਂ 'ਚ ਨਾ ਭਜਾਏ, ਜਿਵੇਂ ਮਲੋਟ ਦੇ ਵਿੱਚ ਬੀਜੇਪੀ ਦੇ ਐਮਐਲਏ ਦਾ ਹਾਲ ਕੀਤਾ ਸੀ, ਉਹ ਹਾਲ ਤੁਹਾਡੇ ਨਾਲ ਹੋਊਗਾ। ਇਹ ਡਾਂਗਾਂ ਕਦੇ ਸਾਨੂੰ ਨਹੀਂ ਰੋਕ ਸਕੀਆਂ, ਸਾਨੂੰ ਕਦੇ ਗੋਲੀਆਂ ਨਹੀਂ ਰੋਕ ਸਕੀਆਂ।
ਕਵਰੇਜ ਤਾਂ ਕਰਨੀ ਹੈ ਸਰ ਅਸੀਂ ਪਿੱਛੋਂ, ਫਿਰ ਸਾਨੂੰ ਵੀ ਡਿਊਟੀ ਕਰ ਲੈਣ ਦਿਓ ਆਪਦੀ।
ਪੰਜਾਬ ਦੇ ਵਿੱਚ ਰੁਜ਼ਗਾਰ ਮੰਗਦੀ ਹੈ, ਮੰਗਦੇ ਲੋਕਾਂ ਨੂੰ ਰੁਜ਼ਗਾਰ ਦੇ ਰਹੀ ਹੈ। ਆਮ ਆਦਮੀ ਪਾਰਟੀ ਸਰਕਾਰ ਰੁਜ਼ਗਾਰ ਦੇ ਰਹੀ ਹੈ।
ਵੇਖੋ ਜੀ, ਰੁਜ਼ਗਾਰ ਮੰਗਣਾ, ਰੁਜ਼ਗਾਰ ਦੇ ਰਿਹਾ, ਦੇਖੋ ਕੀ ਕੁਛ ਕਰ ਰਿਹਾ। ਆ ਵੇਖੋ, ਰੁਜ਼ਗਾਰ ਮਿਲ ਰਿਹਾ ਪੰਜਾਬ ਸਰਕਾਰ ਰੁਜ਼ਗਾਰ ਦੇ ਰਹੀ ਹੈ।
ਆਹ ਦੇਖ ਲਓ ਜੀ, ਪੰਜਾਬ ਸਰਕਾਰ ਰੁਜ਼ਗਾਰ ਵੰਡ ਰਹੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਅੱਜ ਆਹ ਪ੍ਰੈਸ ਦਾ ਵੀ ਗਲਾ ਘੁੱਟਿਆ ਜਾ ਰਿਹਾ ਹੈ।
ਕਹਿੰਦੇ ਛਪੰਜਾ ਹਜ਼ਾਰ ਨੌਕਰੀਆਂ ਮਿਲੀਆਂ ਆ।
ਬਿਨਾਂ ਵਰਦੀ ਤੋਂ ਆ ਕੇ ਗੁੰਡਾਗਰਦੀ ਕਰਦੇ ਆ ਕੇ ਵਿੱਚ ਵਿੱਚੋਂ ਆ ਕੇ ਵਿੱਚੋਂ ਤੰਗ ਪਰੇਸ਼ਾਨ ਕਰਦੇ ਸਾਨੂੰ, ਆਪ ਹੀ ਹਰਕਤ ਕਰਕੇ ਆਪ ਹੀ ਲਾਠੀਚਾਰਜ ਕਰਦੇ ਆ।
ਸਾਡੇ ਮੁਲਾਜ਼ਮ ਨੂੰ ਚੱਕ ਕੇ ਲੈ ਗਏ।
ਤੇ ਇਹਨਾਂ ਦੇ ਵਰਕਰ ਘੁੰਮ ਰਹੇ ਨੇ, ਉਹ ਵਰਕਰ ਧੱਕਾ ਕਰ ਰਹੇ ਨੇ।
ਕੋਈ ਬੰਦਾ ਸਾਨੂੰ ਗਾਲਾਂ ਕੱਢੀਆਂ ਮਾਵਾਂ ਭੈਣਾਂ ਦੀਆਂ। ਇੱਥੇ ਸਿਵਲ ਵਰਦੀ ਚ ਆਉਣ ਦਾ ਮਤਲਬ ਕੀ ਹੈ? ਕਿਹੜੇ ਸੀਆਈਡੀ ਵਾਲੇ ਇੱਥੇ ਬਲੈਕੀ ਆਏ ਨੇ? ਇੱਥੇ ਇਹ ਚਿੱਟਾ ਵੇਚਦੇ ਆ।
ਭਗਵੰਤ ਮਾਨ ਮੀਟਿੰਗ ਕਰਕੇ ਇੱਕ ਦਿਨ ਪਹਿਲਾਂ ਕੈਂਸਲ ਕਰ ਦਿੰਦਾ, ਕਦੇ ਦਿੱਲੀ ਵੜ ਜਾਂਦਾ, ਕਦੇ ਕਦੇ ਆਪਣੀ ਕੈਬਨਿਟ ਨੂੰ ਲੈ ਕੇ ਬੈਠ ਜਾਂਦਾ। ਪੈਂਤੀ ਚਾਲੀ ਮੀਟਿੰਗਾਂ ਹੱਦ ਹੁੰਦੀ ਹੈ।
ਸਾਡੇ ਦੇ ਨਾਲ ਵਧੀਕੀਆਂ ਕੀਤੀਆਂ ਜਾਂਦੀਆਂ, ਲਾਠੀ ਚਾਰਜ ਕੀਤਾ ਜਾਂਦਾ। ਅਸੀਂ ਕੀ ਮਾੜਾ ਕਰਤਾ ਇਹਨਾਂ ਦਾ? ਇਹਨਾਂ ਨੂੰ ਵੋਟਾਂ ਪਾ ਕੇ, ਇਹਨਾਂ ਨੂੰ ਵੋਟਾਂ ਪਾ ਕੇ ਉਲਟਾ ਇਹਨਾਂ ਨੂੰ ਵੋਟਾਂ ਪਾਈਆਂ, ਵੋਟਾਂ ਪਾ ਕੇ ਅਸੀਂ ਸਰਕਾਰ ਦੇ ਆਹ ਬਦਲਾ ਇਹ ਕਰਾਂ।
ਤੁਹਾਡੀ ਧੌਣ ਤੋਂ ਅਸੀਂ ਡਰ ਜਾਂਗੇ? ਦਿੱਲੀ ਦੇ ਪੈਰਾਂ 'ਚ ਜਾ ਕੇ ਤੂੰ ਬਹਿ ਗਿਆ, ਉਹਨਾਂ ਦੇ ਸਿਰ ਤੇ ਸਾਨੂੰ ਤੂੰ ਡਰਾਉਣਾ ਹੈ? ਅਸੀਂ ਤਾਂ ਉਦੋਂ ਨਹੀਂ ਡਰੇ ਜਦੋਂ ਇੱਥੇ ਬਾਬਰ ਚੜ੍ਹ ਕੇ ਆਇਆ। ਅਸੀਂ ਤਾਂ ਉਦੋਂ ਨਹੀਂ ਡਰੇ ਇੱਥੇ ਜਦੋਂ ਅਬਦਾਲੀ ਚੜ੍ਹ ਕੇ ਆਇਆ। ਤੂੰ ਕਿਹੜੀ ਬਾਗ ਦੀ ਮੂਲੀ ਆ? ਇਹ ਪੰਜਾਬ ਉਹ ਆ ਜਿਹਨੇ ਮੋਦੀ ਜਿਹੜਾ ਪੁਲ ਤੋਂ ਮੋੜਤਾ ਸੀ। ਤੂੰ ਕਿਹੜੀਆਂ ਫੀਲਿੰਗਾਂ ਲੈਣਾ?
ਅਸੀਂ ਆਪਣੇ ਪੈਰ ਤੇ ਆਪ ਕੁਹਾੜਾ ਮਾਰਿਆ। ਸਾਨੂੰ ਇਹ ਸੀ ਅਕਾਲੀ ਦੇਖ ਲਏ, ਕਾਂਗਰਸੀ ਦੇਖ ਲਏ, ਇਹ ਖਬਰਾਂ ਚੰਗੇ ਨਿਕਲੇ। ਹੁਣ ਇਹਨਾਂ ਚੰਗੇ ਦਾ ਹਾਲ ਦੇਖ ਲਓ।
ਇਹਨਾਂ ਨੂੰ ਕੀ ਲੱਗਦਾ ਅਕਾਲੀ ਕਾਂਗਰਸਾਂ ਨੇ ਇਹ ਕੀਤਾ ਸੀਗਾ, ਉਹਨਾਂ ਦਾ ਹਾਲ ਕੀ ਹੋਇਆ? ਤੇ ਆਮ ਆਦਮੀ ਪਾਰਟੀ ਇਦਾਂ ਬਚੇਗੀ? ਇਹ ਲਿਖਤੀ ਗਾਰੰਟੀ ਹੈ ਕਿ ਸੰਜੀਵ ਅਰੋੜਾ ਜੀ ਇੱਥੇ ਲੁਧਿਆਣਾ 'ਚ ਜਿੱਤ ਨਹੀਂ ਸਕਦੇ, ਜੋ ਇਹਨਾਂ ਨੇ ਹਾਲਾਤ ਜਿਹੜਾ ਮੁਲਾਜ਼ਮਾਂ ਦੇ ਨਾਲ ਕੀਤਾ ਹੋਇਆ।
ਅੱਜ ਲੁਧਿਆਣੇ ਦੀਆਂ ਸੜਕਾਂ ਤੇ ਕਾਰਨ
ਸਰਕਾਰ, ਇਹ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਾਢੇ ਤਿੰਨ ਸਾਲਾਂ ਤੋਂ ਲਗਾਤਾਰ ਜਿਹੜੀ ਕਿ ਲੋਕਾਂ ਨਾਲ ਧੋਖਾ ਕਰ ਰਹੀ ਹੈ। ਜਦੋਂ ਸਰਕਾਰ ਇਹ ਸੱਤਾ ਦੇ ਵਿੱਚ ਆਉਣਾ ਸੀ, ਇਹਨਾਂ ਨੇ ਕਿਹਾ ਸੀ ਕਿ ਹਰ ਸਾਲ ਭਰਤੀ ਕੈਲੰਡਰ ਆ ਜਿਹੜਾ ਸਾਡੇ ਵੱਲੋਂ ਦਿੱਤਾ ਜਾਊਗਾ, ਪਰ ਅਸੀਂ ਕਹਿ ਰਹੇ ਹਾਂ ਕਿ ਭਰਤੀ ਕੈਲੰਡਰ ਦੂਰ, ਦੋ ਹਜ਼ਾਰ ਇੱਕੀ ਦੇ ਵਿੱਚ ਲੈਕਚਰਰ ਦੀ ਇੱਕ ਭਰਤੀ ਆਉਂਦੀ ਹੈ ਤਿੰਨ ਸੌ ਤਰਤਾਲੀ, ਦੋ ਹਜ਼ਾਰ ਬਾਈ ਦੇ ਵਿੱਚ ਫਾਰਮ ਭਰੇ ਜਾਂਦੇ ਨੇ। ਸਾਢੇ ਤਿੰਨ ਸਾਲ ਦਾ ਸਮਾਂ ਹੋ ਚੁੱਕਿਆ, ਹਾਲੇ ਤੱਕ ਉਹਦਾ ਪੇਪਰ ਨਹੀਂ ਲਿਆ। ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਡੇਢ ਸਾਲ ਤੋਂ ਸਿੱਖਿਆ ਮੰਤਰੀ ਆ ਜਿਹੜਾ ਇਹਨਾਂ ਦਾ, ਹਾਲੇ ਤੱਕ ਉਹਨੇ ਸਾਡੇ ਨਾਲ ਮੀਟਿੰਗ ਨਹੀਂ ਕੀਤੀ ਹੈਗੀ ਇੱਕ ਵੀ। ਚੰਡੀਗੜ੍ਹ ਜਾਂਦੇ ਆ, ਹਰ ਵਾਰੀ ਲਾਰਾ ਲਾਇਆ ਜਾਂਦਾ ਕਿ ਤੁਹਾਡੇ ਨਾਲ ਮੀਟਿੰਗ ਕੀਤੀ ਜਾਊਗੀ, ਪਰ ਸਰਕਾਰ ਇੰਨੀ ਜ਼ਿਆਦਾ ਗੰਦੀ ਨਿਕਲੀ, ਅਸੀਂ ਆਪਣੇ ਪੈਰ ਤੇ ਆਪ ਕੁਹਾੜਾ ਮਾਰਿਆ। ਸਾਨੂੰ ਇਹ ਸੀ ਅਕਾਲੀ ਦੇਖ ਲਏ, ਕਾਂਗਰਸੀ ਦੇਖ ਲਏ, ਇਹ ਖਬਰਾਂ ਚੰਗੇ ਨਿਕਲੇ। ਹੁਣ ਇਹਨਾਂ ਚੰਗੇ ਦਾ ਹਾਲ ਦੇਖ ਲਓ ਕਿ ਸਾਨੂੰ ਕਿੰਨਾ ਕਿੱਡੇ ਲੈਵਲ ਤੇ ਸੜਕਾਂ ਤੇ ਰੋਲ ਕੇ ਰੱਖ ਦਿੱਤਾ। ਸਾਡੇ ਉੱਤੇ ਅਤਿਆਚਾਰ ਕੀਤਾ ਜਾ ਰਿਹਾ, ਸਾਡੀ ਗੱਲ ਨਹੀਂ ਸੁਣੀ ਜਾ ਰਹੀ। ਅਸੀਂ ਚੰਡੀਗੜ੍ਹ ਜਾਂਦੇ ਹਾਂ, ਸਾਡੀ ਉੱਥੇ ਨਹੀਂ ਗੱਲ ਸੁਣੀ ਜਾਂਦੀ। ਅਸੀਂ ਜਿਹੜੇ ਸੈਕਟਰੀਏਟ ਜਾਂਦੇ ਹਾਂ, ਉੱਥੇ ਨਹੀਂ ਗੱਲ ਸੁਣੀ ਜਾਂਦੀ। ਹਰ ਵਾਰੀ ਸਰਕਾਰ ਵੱਲੋਂ ਧੱਕਾ ਕੀਤਾ ਜਾਂਦਾ ਸਾਡੇ ਨਾਲ।
ਇੱਥੇ ਭਗਵੰਤ ਸਿੰਘ ਮਾਨ ਨੂੰ ਮਿਲਣਾ ਸੀ, ਨੇੜੇ ਹੀ ਰਹਿੰਦੇ ਨੇ, ਇੱਥੇ ਨੇੜੇ ਹੀ ਹੈ।
ਭਗਵੰਤ ਮਾਨ ਸਾਹਿਬ, ਅਸੀਂ ਤਾਂ ਕਹਿੰਦੇ ਨਾ ਵੀ ਤੁਸੀਂ ਕਹਿੰਦੇ ਕਿ ਆਮ ਆਦਮੀ ਘਰ ਦਾ ਪੁੱਤ ਆ, ਮੈਂ ਆਮ ਆਦਮੀ ਦਾ ਸਰਕਾਰ ਆ ਸਾਡੀ, ਕੋਈ ਵੀ ਮਿਲੋ ਆ ਕੇ। ਅਸੀਂ ਤਾਂ ਕਹਿੰਦੇ ਸਾਨੂੰ ਆ ਕੇ ਮਿਲ ਲੈ, ਸਾਨੂੰ ਸਿੱਖਿਆ ਮੰਤਰੀ ਨਹੀਂ ਮਿਲਿਆ।
ਤਾਂ ਤੁਸੀਂ ਦੇਖਿਆ ਕਿ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਬੇਰੁਜ਼ਗਾਰਾਂ ਦੇ ਵੱਲੋਂ ਉਹ ਕੀਤੀਆਂ ਜਾ ਰਹੀਆਂ ਨੇ, ਤੇ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਹੈ ਤੇ ਦੂਸਰੇ ਪਾਸੇ ਕਿਵੇਂ ਦੇਖਦੇ ਹੋ?
ਬਹੁਤ ਜ਼ਿਆਦਾ ਸਰਕਾਰ ਵੱਲੋਂ ਧੱਕਾ ਕੀਤਾ ਜਾ ਰਿਹਾ ਜੀ, ਡਾਂਗਾਂ ਮਾਰੀਆਂ ਜਾ ਰਹੀਆਂ ਨੇ, ਦੇਖ ਸਕਦੇ ਹੋ ਸਾਨੂੰ।
ਦੀਆਂ ਕੋਸ਼ਿਸ਼ਾਂ ਨੇ ਇਹਨਾਂ ਦੇ ਵੱਲੋਂ ਇਹ ਆ ਕਿ ਸੰਜੀਵ ਅਰੋੜਾ ਦੇ ਦਫ਼ਤਰ ਦੇ ਅੱਗੇ ਜਿਹੜਾ ਹੈਗਾ ਜਾਣਾ, ਪਰ ਇਹਨਾਂ ਨੂੰ ਪੁਲਿਸ ਦੇ ਵੱਲੋਂ ਜਿਹੜਾ ਹੈਗਾ ਉਹ ਰੋਕਿਆ ਜਾ ਰੋਕਿਆ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਉਹ ਰੋਕਿਆ ਜਾ ਰਿਹਾ। ਲਗਾਤਾਰ ਕੋਸ਼ਿਸ਼ਾਂ ਅੱਗੇ ਵਧਣ ਦੀਆਂ ਜਿਹੜੀਆਂ ਨੇ ਹੋ ਰਹੀਆਂ, ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਖੇਤੂ ਕਰਕੇ ਜਿਹੜਾ ਹੈਗਾ ਉਹ ਲਿਜਾਇਆ ਜਾ ਰਿਹਾ ਆ। ਤਸਵੀਰਾਂ ਜਿਹੜੀਆਂ ਨੇ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਉਹ ਉਧਰ ਹੀ ਲੈ ਜਾਓ, ਉਧਰ ਹੀ ਲੈ ਜਾਓ।
ਪੰਜਾਬ ਸਰਕਾਰ ਆ ਝੰਡਾ ਵੀ ਰੁਜ਼ਗਾਰ ਵੰਡ ਰਿਹਾ, ਝੰਡਾ ਵੀ ਰੁਜ਼ਗਾਰ ਵੰਡ ਰਿਹਾ ਪੰਜਾਬ ਦੇ ਵਿੱਚ।
ਕੀ ਕਹੋਗੇ?
ਆਮ ਆਦਮੀ ਪਾਰਟੀ ਰੁਜ਼ਗਾਰ ਵੰਡ ਰਹੀ ਹੈ।
ਲੈ ਜਾਓ ਯਾਰ, ਉਧਰ ਹੀ ਲੈ ਚਲੋ।
ਦੇਖੋ ਤੁਸੀਂ ਸਵਾ ਤਿੰਨ ਸਾਲਾਂ ਦੇ ਵਿੱਚ ਇੱਕ ਵੀ ਇਸ਼ਤਿਹਾਰ ਨਹੀਂ ਦਿੱਤਾ, ਇੱਕ ਵੀ ਇਸ਼ਤਿਹਾਰ ਨਹੀਂ ਦਿੱਤਾ, ਰੁਜ਼ਗਾਰ ਵੰਡ ਰਿਹਾ।
ਬਾਈ ਜੀ, ਸੁਣ ਤਾਂ ਡਿਊਟੀ ਕਰ ਲੈਣ ਦਿਓ
ਪੰਜਾਬ ਸਰਕਾਰ ਦੇਖੋ ਪੰਜਾਬ ਦੇ ਵਿੱਚ ਰੁਜ਼ਗਾਰ ਮੰਗਦੀ ਹੈ, ਮੰਗਦੇ ਲੋਕਾਂ ਨੂੰ ਰੁਜ਼ਗਾਰ ਦੇ ਰਹੀ ਹੈ।
ਆ ਗੱਡੀ ਖੋਲੋ ਯਾਰ।
ਆਮ ਆਦਮੀ ਪਾਰਟੀ ਸਰਕਾਰ ਰੁਜ਼ਗਾਰ ਦੇ ਰਹੀ ਹੈ ਪੰਜਾਬ ਦੇ ਲੋਕਾਂ ਨੂੰ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਚੁੱਕ ਕੇ ਲਿਜਾਇਆ ਗਿਆ ਆ ਇਹਨਾਂ ਨੂੰ ਸੰਜੀਵ ਅਰੋੜਾ ਦੇ ਦਫ਼ਤਰ ਦੇ ਵਿੱਚ ਜਿਹੜਾ ਹੈਗਾ ਉਹ ਜਾਣਾ ਸੀ। ਇਹ ਤਸਵੀਰਾਂ ਜਿਹੜੀਆਂ ਇਸ ਵੇਲੇ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਇਹਨਾਂ ਦੇ ਵੱਲੋਂ ਅੱਗੇ ਜਦੋਂ ਵਧਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਤਾਂ ਉਸ ਵੇਲੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਉਹ ਰੋਕਿਆ ਗਿਆ। ਤਾਂ ਇੱਧਰ ਵੀ ਤੁਸੀਂ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹੋ ਕਿ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਲਗਾਤਾਰ ਇਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਉਹ ਰੋਕਿਆ ਜਾ ਰਿਹਾ ਆ। ਸੰਜੀਵ ਅਰੋੜਾ ਦੇ ਦਫ਼ਤਰ ਤੱਕ ਜਿਹੜੀ ਹੈਗੀ ਉਹ ਪਹੁੰਚ ਇਹਨਾਂ ਨੇ ਕਰਨੀ ਸੀ, ਪਰ ਉਸ ਤੋਂ ਪਹਿਲਾਂ ਹੀ ਇਹਨਾਂ ਨੂੰ ਜਿਹੜਾ ਉਹ ਰੋਕ ਲਿਆ ਗਿਆ ਆ। ਤਾਂ ਤਸਵੀਰਾਂ ਇਸ ਵੇਲੇ ਤੁਹਾਨੂੰ ਜਿਹੜੀਆਂ ਲੁਧਿਆਣੇ ਦੀਆਂ ਸੜਕਾਂ ਤੋਂ ਦਿਖਾ ਰਹੇ ਹਾਂ, ਜਿੱਥੇ ਵੱਖੋ-ਵੱਖ ਧਰਨੇ ਪ੍ਰਦਰਸ਼ਨ ਜਿਹੜੇ ਆ ਉਹ ਕੀਤੇ ਜਾ ਰਹੇ ਨੇ, ਵੱਖ-ਵੱਖ ਵਿਰੋਧ ਪ੍ਰਦਰਸ਼ਨ ਜਿਹੜੇ ਆ ਉਹ ਇੱਥੇ ਚੱਲ ਰਹੇ ਨੇ। ਵਿਰੋਧ ਪ੍ਰਦਰਸ਼ਨਾਂ ਦੇ ਲਈ ਜਿਹੜੇ ਨੇ ਪਹੁੰਚੇ ਸਨ, ਜਦੋਂ ਇਹਨਾਂ ਨੇ ਅੱਗੇ ਜਾਣਾ ਸੀ, ਅੱਗੇ ਪਹੁੰਚਣਾ ਸੀ, ਤਾਂ ਅੱਗੇ ਪਹੁੰਚਣ ਤੋਂ ਪਹਿਲਾਂ ਹੀ ਜਿਹੜਾ ਉਹ ਇਹਨਾਂ ਨੂੰ ਰੋਕ ਲਿਆ ਗਿਆ ਆ। ਤਸਵੀਰਾਂ ਤਸਵੀਰਾਂ ਇੱਥੇ ਤੁਹਾਡੇ ਨਾਲ ਜਿਹੜੀਆਂ ਤਾਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਰਹੇ ਹਾਂ ਇਸ ਵੇਲੇ ਕਿਸ ਤਰ੍ਹਾਂ ਦੇ ਨਾਲ ਖਿੱਚਾਤੂਈ ਜਿਹੜੀ ਹੋ ਰਹੀ ਹੈ। ਇਹਨਾਂ ਦੇ ਵੱਲੋਂ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ, ਪਰ ਪੁਲਿਸ ਦੇ ਵੱਲੋਂ ਇੱਕ ਵਾਰ ਜਿਹੜਾ ਖਦੇੜ ਦਿੱਤਾ ਗਿਆ ਆ, ਪਿੱਛੇ ਜਿਹੜਾ ਹੈਗਾ ਉਹ ਖਦੇੜ ਦਿੱਤਾ ਗਿਆ। ਅੱਗੇ ਵਧਣ ਦੀਆਂ ਕੋਸ਼ਿਸ਼ਾਂ ਇਹਨਾਂ ਦੇ ਵੱਲੋਂ ਲਗਾਤਾਰ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਕੀਤੀਆਂ ਜਾ ਰਹੀਆਂ ਸੀ। ਤਾਂ ਤਸਵੀਰਾਂ ਇਸ ਵੇਲੇ ਤੁਹਾਡੇ ਨਾਲ ਲੁਧਿਆਣੇ ਤੋਂ ਜਿਹੜਾ ਹੈ ਉਹ ਸਾਂਝੀਆਂ ਕਰ ਰਹੇ ਹਾਂ ਕਿ ਸੰਜੀਵ ਅਰੋੜਾ ਦੇ ਦਫ਼ਤਰ ਤੱਕ ਪਹੁੰਚਣ ਦੀਆਂ ਕੋਸ਼ਿਸ਼ਾਂ ਸੀ, ਅੱਗੇ ਵਧਣਾ ਚਾਹੁੰਦੇ ਸਨ, ਪਰ ਅੱਗੇ ਵਧਣ ਤੋਂ ਪਹਿਲਾਂ ਹੀ ਜਿਹੜਾ ਉਹਨਾਂ ਨੂੰ ਖਦੇੜਿਆ ਜਾ ਰਿਹਾ ਹੈ, ਲਿਜਾਇਆ ਜਾ ਰਿਹਾ ਆ। ਤਾਂ ਤਸ ਤਾਂ ਤਸਵੀਰਾਂ ਜਿਹੜੀਆਂ ਇਸ ਵੇਲੇ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਉਹ ਕਰ ਰਹੇ ਹਾਂ ਲੁਧਿਆਣੇ ਤੋਂ ਜਿਹੜੀਆਂ ਨੇ ਇਹ ਤਸਵੀਰਾਂ ਨੇ। ਲੁਧਿਆਣੇ ਦੇ ਵਿੱਚ ਪਹੁੰਚਣ ਤੋਂ ਸੰਜੀਵ ਅਰੋੜਾ ਹੋਰਾਂ ਦੇ ਦਫ਼ਤਰ ਤੱਕ ਜਿਹੜਾ ਪਹੁੰਚਣਾ ਸੀ, ਦਫ਼ਤਰ ਤੱਕ ਪਹੁੰਚਣ ਤੋਂ ਪਹਿਲਾਂ ਜਿਹੜਾ ਰੋਕਿਆ। ਕੀ ਕਹੋਗੇ?
ਤੇ ਮੁਰਦਾ ਵੇਖੋ ਜੀ, ਰੁਜ਼ਗਾਰ ਮੰਗਣ ਆਇਆ, ਰੁਜ਼ਗਾਰ ਦੇ ਰਿਹਾ, ਦੇਖੋ ਕੀ ਕੁਛ ਕਰ ਰਿਹਾ ਇਹ ਰੁਜ਼ਗਾਰ।
ਤਾਂ ਕਿਤੇ ਨਾ ਕਿਤੇ ਸਾਡੇ ਮਾਈਕ ਵੀ ਜਿਹੜੇ ਆ ਉਹ ਹਟਾਏ ਜਾ ਰਹੇ ਨੇ ਤੇ ਇਹ ਤਸਵੀਰਾਂ ਤੁਸੀਂ ਜਿਹੜਾ ਹੈਗਾ ਦੇਖ ਰਹੇ ਹੋ, ਕਿਤੇ ਨਾ ਕਿਤੇ ਮਾਈਕ ਵੀ ਹਟਾਏ ਜਾ ਰਹੇ ਨੇ। ਸਾਡੇ ਵੱਲੋਂ ਆਵਾਜ਼ ਜਿਹੜੀ ਹੈਗੀ ਉਹਨਾਂ ਦੀ ਉਹ ਪਹੁੰਚਾਈ ਜਾ ਰਹੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਲੁਧਿਆਣਾ ਤੋਂ ਜਿਹੜਾ ਉਹ ਸਾਂਝੀਆਂ, ਲੁਧਿਆਣਾ ਤੋਂ ਤਸਵੀਰਾਂ ਜਿਹੜਾ। ਹਾਂਜੀ
ਆ ਆ ਵੇਖੋ, ਰੁਜ਼ਗਾਰ ਮਿਲ ਰਿਹਾ ਪੰਜਾਬ ਸਰਕਾਰ, ਰੁਜ਼ਗਾਰ ਦੇ ਰਹੀ ਹੈ।
ਆਹ ਦੇਖ ਲਓ ਜੀ, ਪੰਜਾਬ ਸਰਕਾਰ ਰੁਜ਼ਗਾਰ ਵੰਡ ਰਹੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ।
ਕਹਿੰਦੇ ਛਪੰਜਾ ਹਜ਼ਾਰ ਨੌਕਰੀਆਂ ਮਿਲੀਆਂ ਆ।
ਅੱਜ ਆਹ ਪ੍ਰੈਸ ਦਾ ਵੀ ਗਲਾ ਘੁੱਟਿਆ ਜਾ ਰਿਹਾ ਹੈ।
ਜੀ, ਤਾਂ ਇਹ ਤਸਵੀਰਾਂ ਲੁਧਿਆਣੇ ਦੀਆਂ ਨੇ। ਲੁਧਿਆਣਾ ਵੈਸਟ ਦੇ ਵਿੱਚ ਚੋਣਾਂ ਨੂੰ ਲੈ ਕੇ ਜਿਹੜਾ ਵਿਰੋਧ ਪ੍ਰਦਰਸ਼ਨ ਚੱਲ ਰਹੇ ਨੇ ਅੱਜ ਲੁਧਿਆਣੇ ਦੀਆਂ ਸੜਕਾਂ ਤੇ। ਤਾਂ ਲੁਧਿਆਣੇ ਦੀਆਂ ਸੜਕਾਂ ਤੇ ਇਹਨਾਂ ਦੇ ਵੱਲੋਂ ਸੰਜੀਵ ਅਰੋੜਾ ਹੋਰਾਂ ਦੇ ਦਫ਼ਤਰ ਤੱਕ ਜਿਹੜੇ ਪਹੁੰਚ ਕੀਤੀ ਜਾਣੀ ਸੀ, ਉੱਥੋਂ ਤੱਕ ਪਹੁੰਚਣਾ ਸੀ, ਪਰ ਉਸ ਤੋਂ ਪਹਿਲਾਂ ਹੀ ਇਹਨੂੰ ਖਦੇੜ ਦਿੱਤਾ ਗਿਆ ਆ। ਉਸ ਤੋਂ ਪਹਿਲਾਂ ਹੀ ਜਿਹੜਾ ਪਹੁੰਚਣ ਇਹਨਾਂ ਨੂੰ ਨਹੀਂ ਜਿਹੜਾ ਹੈਗਾ ਉਹ ਦਿੱਤਾ ਗਿਆ। ਇਹ ਤਸਵੀਰਾਂ ਲੁਧਿਆਣੇ ਦੀਆਂ ਨੇ, ਲੁਧਿਆਣੇ ਦੀਆਂ ਸੜਕਾਂ ਦੀਆਂ ਜਿਹੜੀਆਂ ਨੇ, ਲੁਧਿਆਣੇ ਦੀਆਂ ਸੜਕਾਂ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਉਹ ਅਸੀਂ ਸਾਂਝੀਆਂ ਜਿਹੜੀਆਂ ਨੇ ਉਹ ਲੁਧਿਆਣੇ ਤੋਂ ਜਿਹੜੀਆਂ ਉਹ ਕਰ ਰਹੇ ਹਾਂ। ਤਸਵੀਰਾਂ ਲੁਧਿਆਣੇ ਦੀਆਂ ਨੇ, ਜਿੱਥੇ ਸੰਜੀਵ ਅਰੋੜਾ ਦੇ ਦਫ਼ਤਰ ਵੱਲ ਵਧਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ, ਪਰ ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਹੈਗਾ ਉਹ ਰੋਕਿਆ ਜਾ ਰਿਹਾ ਹੈ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵਧਣ ਨਹੀਂ ਦਿੱਤਾ ਜਾ ਰਿਹਾ। ਇਸ ਤੋਂ ਪਹਿਲਾਂ ਵੀ ਵਧਣ ਦੀਆਂ ਕੋਸ਼ਿਸ਼ਾਂ ਹੋਈਆਂ ਤੇ ਲੀਡਰ ਨੂੰ ਜਿਹੜਾ ਹੈਗਾ ਉਹ ਚੁੱਕਿਆ ਵੀ ਗਿਆ, ਪਰ ਵਧਣ ਤੋਂ ਪਹਿਲਾਂ ਹੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਜਾਂਦਾ। ਵੈਸਾ ਹੀ ਕੁਝ ਹੁਣ ਵੀ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਵਾ ਸੰਜੀਵ ਅਰੋੜਾ ਦੇ ਦਫ਼ਤਰ ਦੇ ਵੱਲ ਵਧਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਹੈਗਾ ਉਹ ਰੋਕ ਲਿਆ ਗਿਆ ਆ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਹੈਗਾ ਉਹ ਰੋਕਿਆ ਜਾ ਰਿਹਾ ਹੈ। ਸੰਜੀਵ ਅਰੋੜਾ ਦੇ ਦਫ਼ਤਰ ਦੇ ਵੱਲ ਵਧਣ ਤੋਂ ਜਿਹੜਾ ਉਹ ਰੋਕਿਆ ਜਾ ਰਿਹਾ। ਤਸਵੀਰਾਂ ਜਿਹੜੀਆਂ ਨੇ ਉਹ ਦੇਖ ਰਹੇ ਹੋ ਤੁਸੀਂ, ਲੁਧਿਆਣਾ ਵੈਸਟ ਦੀਆਂ ਤਸਵੀਰਾਂ ਨੇ। ਯੂਨੀਵਰਸਿਟੀ ਦੇ ਬਿਲਕੁਲ ਸਾਹਮਣੇ ਉਹ ਜਿਹੜੇ ਨੇ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਅੱਗੇ ਵਧਣਾ ਸੀ, ਪਰ ਅੱਗੇ ਵਧਣ ਤੋਂ ਪਹਿਲਾਂ ਜਿਹੜਾ ਹੈਗਾ ਆ ਉਹ ਰੋਕਿਆ ਜਾ ਰਿਹਾ ਹੈ, ਉਹ ਰੋਕਿਆ ਜਾ ਰਿਹਾ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਧੱਕਾ ਮੁੱਕੀ ਹੋਈ ਆ। ਇਹ ਤਸਵੀਰ ਪੰਜਾਬ ਦੀ ਹੈ, ਇਹ ਤਸਵੀਰ ਉਸੇ ਖੁਸ਼ਹਾਲ ਪੰਜਾਬ ਦੀ ਆ। ਤਸਵੀਰਾਂ ਨੇ, ਇਹ ਤਸਵੀਰਾਂ ਨੇ ਖੁਸ਼ਹਾਲ ਪੰਜਾਬ ਦੀਆਂ ਜਿਹੜੀਆਂ ਨੇ, ਇਹ ਤਸਵੀਰਾਂ ਨੇ ਉਸੇ ਖੁਸ਼ਹਾਲ ਪੰਜਾਬ ਦੀਆਂ ਜਿਸ ਦੀ ਗੱਲ ਭਗਵੰਤ ਸਿੰਘ ਮਾਨ ਜਿਹੜੇ ਹੈਗੇ ਨੇ ਉਹ ਕਰਦੇ ਨੇ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਇਸ ਵੇਲੇ ਲੁਧਿਆਣਾ ਤੋਂ ਜਿਹੜਾ ਆ ਉਹ ਸਾਂਝੀਆਂ ਕਰ ਰਹੇ ਆ, ਜਿੱਥੇ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਅੱਗੇ ਵਧਣ ਤੋਂ ਪਹਿਲਾਂ ਹੀ ਜਿਹੜਾ ਹੈਗਾ ਉਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਜਾ ਰਿਹਾ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵਧਣ ਨਹੀਂ ਦਿੱਤਾ ਜਾ ਰਿਹਾ ਤੇ ਜੋ ਮੇਨ ਮੇਨ ਲੀਡਰ ਨੇ ਉਹਨਾਂ ਨੂੰ ਵੀ ਜਿਹੜਾ ਹੈਗਾ ਉਹ ਚੁੱਕਿਆ ਜਾ ਰਿਹਾ ਹੈ। ਲੁਧਿਆਣਾ ਵੈਸਟ ਦੀਆਂ ਤਸਵੀਰਾਂ ਨੇ ਇਸ ਵੇਲੇ ਤੁਹਾਡੇ ਨਾਲ ਜਿਹੜੀਆਂ ਅਸੀਂ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਲੁਧਿਆਣਾ ਵੈਸਟ ਦੀਆਂ ਜਿਹੜੀਆਂ ਨੇ, ਇਹ ਤਸਵੀਰਾਂ ਨੇ ਲੁਧਿਆਣਾ ਵੈਸਟ ਦੀਆਂ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਸਾਂਝੀਆਂ ਜਿਹੜੀਆਂ ਨੇ ਉਹ ਕਰ ਰਹੇ ਹਾਂ, ਜਿੱਥੇ ਪੁਲਿਸ ਦੇ ਨਾਲ ਧੱਕਾ ਮੁੱਕੀ ਜਿਹੜੀ ਉਹ ਚੱਲ ਰਹੀ ਆ। ਅੱਗੇ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ, ਅੱਗੇ ਵਧਣਾ ਚਾਹੁੰਦੇ ਨੇ, ਪਰ ਅੱਗੇ ਵਧਣ ਤੋਂ ਪਹਿਲਾਂ ਹੀ ਜਿਹੜਾ ਹੈਗਾ ਆ ਉਹ ਰੋਕ ਦਿੱਤਾ ਗਿਆ ਹੈ। ਅੱਗੇ ਵਧਣ ਤੋਂ ਪਹਿਲਾਂ ਜਿਹੜਾ ਹੈਗਾ ਆ ਉਹ ਰੋਕਿਆ ਜਾ ਰਿਹਾ ਆ। ਅੱਗੇ ਵਧਣਾ, ਅੱਗੇ ਜਾਣਾ ਸੀ, ਅੱਗੇ ਜਾਣਾ,
ਸਰ ਬਹੁਤ
ਅੱਗੇ ਜਿਹੜੇ ਸਾਡਾ ਬੰਦਾ ਲੈ ਕੇ ਚੱਕ ਕੇ ਅੰਦਰ,
ਸਾਡਾ ਬੰਦਾ ਚੱਕ ਕੇ ਲੈ ਗਏ, ਬਹੁਤ ਮਾੜਾ ਹਾਲ ਹੈ ਸਰ ਪੁਲਿਸ ਪ੍ਰਸ਼ਾਸਨ ਦਾ। ਸਰ ਸਾਡੇ ਤੇ ਲਾਠੀਆਂ ਮਾਰ ਰਹੇ ਨੇ, ਕੁੜੀਆਂ ਦੇ ਧੱਕੇ ਮਾਰ ਰਹੇ ਨੇ ਸਰ, ਬਹੁਤ ਬੁਰਾ ਹਾਲ ਹੈ।
ਇਹ ਡੀਐਸਪੀ ਤਾਨਾਸ਼ਾਹ ਬਣਿਆ ਖੜਾ ਹੈ।
ਇਹ ਪੰਜਾਬ
ਅੱਗੇ ਜਾਣਾ।
ਪੰਜਾਬ ਸਰਕਾਰ ਮੁਰਦਾਬਾਦ,
ਇਹ ਡੀਐਸਪੀ ਤਾਨਾਸ਼ਾਹ ਬਣਿਆ ਖੜਾ ਹੈ, ਵਰਦੀ ਦੇ ਵਿੱਚ ਗੁੰਡਾਗਰਦੀ ਕੀਤੀ ਜਾ ਰਹੀ ਹੈ ਹਰੇਕ ਮੁਲਾਜ਼ਮ ਦੇ ਨਾਲ।
ਪੰਜਾਬ ਸਰਕਾਰ ਮੁਰਦਾਬਾਦ।
ਬਿਨਾਂ ਵਰਦੀ ਤੋਂ ਆ ਕੇ ਗੁੰਡਾਗਰਦੀ ਕਰਦੇ ਆ ਕੇ ਵਿੱਚ ਵਿੱਚੋਂ ਆ ਕੇ ਵਿੱਚੋਂ ਤੰਗ ਪਰੇਸ਼ਾਨ ਕਰਦੇ ਸਾਨੂੰ, ਆਪ ਹੀ ਹਰਕਤ ਕਰਕੇ ਆਪ ਹੀ ਲਾਠੀਚਾਰਜ ਕਰਦੇ ਆ।
ਸਾਡੇ ਮੁਲਾਜ਼ਮ ਨੂੰ ਚੱਕ ਕੇ ਲੈ ਗਏ।
ਪੁਲਿਸ ਵਾਲੇ ਬਹੁਤ ਤੰਗ ਕਰ ਰਹੇ ਆ।
ਸਰ ਵਰਦੀ ਦੇ
ਇਹ ਇਹ ਤਸਵੀਰਾਂ ਜਿਹੜੀਆਂ ਨੇ ਲੁਧਿਆਣਾ ਵੈਸਟ ਦੀਆਂ, ਜਿੱਥੇ ਇਹਨਾਂ ਦੇ ਵੱਲੋਂ ਇਹ ਇਲਜ਼ਾਮਾਤ ਲਾਏ ਜਾ ਰਹੇ ਨੇ ਕਿ ਸਾਡੇ ਇੱਕ ਜੋ ਮੈਂਬਰ ਆ ਉਹਨੂੰ ਚੁੱਕ ਕੇ ਜਿਹੜਾ ਆ ਉਹ ਲਿਜਾਇਆ ਗਿਆ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਤੇ ਸਾਨੂੰ ਅੱਗੇ ਵਧਣ ਤੋਂ। ਹਾਂਜੀ,
ਬਹੁਤ ਧੱਕਾ ਕਰ ਰਹੀ ਹੈ ਪੁਲਿਸ ਸਰ ਲੁਧਿਆਣੇ ਵਿੱਚ ਸਾਡੇ ਸਾਥੀਆਂ ਦੇ। ਇਹਨਾਂ ਨੂੰ ਇਹ ਨਹੀਂ ਪਤਾ ਡਾਕਟਰਾਂ ਦੇ ਕਿਵੇਂ ਲਾਠੀਆਂ ਮਾਰਨੀਆਂ ਨੇ। ਬਹੁਤ ਬੁਰਾ ਹਾਲ ਹੈ ਸਰ। ਡਾਕਟਰ ਨੇ, ਪੈਰਾਮੈਡੀਕਲ ਸਟਾਫ ਹੈ,
ਇਹਨਾਂ ਵੱਲੋਂ ਸਾਡੇ ਦੋ ਬੰਦੇ ਕਿਡਨੈਪ ਕਰ ਲਏ ਨੇ,
ਵਿੱਚ ਇਹਨਾਂ ਦੇ ਜਨਰਲ ਡਰੈਸ ਦੇ ਵਿੱਚ ਇਹਨਾਂ ਦੇ ਵਰਕਰ ਘੁੰਮ ਰਹੇ ਨੇ, ਉਹ ਵਰਕਰ ਧੱਕਾ ਕਰ ਰਹੇ ਨੇ।
ਸਾਡਾ ਸਟਾਫ ਮੈਂਬਰ ਲੈ ਲਿਆ।
ਕੋਈ ਬੰਦਾ ਸਾਨੂੰ ਗਾਲਾਂ ਕੱਢੀਆਂ ਮਾਵਾਂ ਭੈਣਾਂ ਦੀਆਂ, ਇੱਥੇ ਸਿਵਲ ਵਰਦੀ ਚ ਆਉਣ ਦਾ ਮਤਲਬ ਕੀ ਹੈ? ਕਿਹੜੇ ਸੀਆਈਡੀ ਵਾਲੇ ਇੱਥੇ ਬਲੈਕੀ ਆਏ ਨੇ? ਇੱਥੇ ਇਹ ਚਿੱਟਾ ਵੇਚਦੇ ਆ? ਸਿਵਲ ਦੇ ਵਿੱਚ ਆ ਕੇ ਗਾਲਾਂ ਕੱਢੀਆਂ ਨੇ, ਕਿਉਂ ਸਿਵਲ ਡਰੈਸ ਦੇ ਵਿੱਚ?
ਮੁਲਾਜ਼ਮ ਨੂੰ ਚੱਕ ਕੇ ਲੈ ਗਏ, ਚੱਕ ਕੇ ਲੈ ਗਏ ਸਾਡੇ ਇੱਕ ਮੁਲਾਜ਼ਮ ਨੂੰ, ਸਾਡੇ ਮੁਲਾਜ਼ਮ ਨੂੰ ਅਰੈਸਟ ਕਰਕੇ ਲੈ ਗਏ।
ਸਰਕਾਰ ਦਾ ਬੇੜਾ ਗਰਕ,
ਧੱਕਾ ਕਰਦੀ ਸਰਕਾਰ।
ਲੁਧਿਆਣਾ ਕਰਕੇ ਸਰਕਾਰ ਦਾ ਬੇੜਾ ਗਰਕ।
ਨਹੀਂ ਚਲੇਗੀ।
ਸਰ, ਰੁਜ਼ਗਾਰ ਮੰਗਦੇ ਬੇਰੁਜ਼ਗਾਰਾਂ ਦੀ ਜ਼ੁਬਾਨ ਬੰਦੀ ਭਗਵੰਤ ਮਾਨ ਸਰਕਾਰ ਦੀ ਸ਼ਹਿ ਤੇ ਜਿਹੜਾ ਲੁਧਿਆਣਾ ਦਾ ਪੁਲਿਸ ਪ੍ਰਸ਼ਾਸਨ ਹੈ, ਸਾਡੀਆਂ ਲੜਕੀਆਂ ਨੂੰ ਗਾਲਾਂ ਵੀ ਦੇ ਰਹੇ ਆ।
ਸਾਡਾ ਟੈਟ ਪਾਸ ਯੂਨੀਅਨ ਦਾ ਪ੍ਰਧਾਨ ਆ ਜਿਹੜਾ ਪੁਲਿਸ ਨੇ ਚੱਕ ਲਿਆ। ਇਹ ਪੰਜਾਬ ਸਰਕਾਰ ਆਦੀ ਗੁੰਡਾਗਰਦੀ ਤੇ ਆ ਚੁੱਕੀ ਆ, ਪਰ ਅਸੀਂ ਇਹਨਾਂ ਦੇ ਆਪੇ ਕਾਲੇ ਜਿਹੜੀ ਖਾਕੀ ਵਰਦੀ ਦੇ ਗੁੰਡਿਆਂ ਤੋਂ ਡਰਨ ਵਾਲੇ ਨਹੀਂ, ਅਸੀਂ ਇਹ ਸਰਕਾਰਾਂ ਤੋਂ ਡਰਨ ਵਾਲੇ ਨਹੀਂ। ਅਸੀਂ ਕਹਿੰਦੇ ਕਿ ਅੱਜ ਜੋ ਕੁਛ ਹੁੰਦਾ ਤੁਹਾਡੇ ਕੋਲ ਕਰ ਲਓ, ਪਿੰਡਾਂ 'ਚ ਆਏ ਹਾਲ ਬੁਰੇ ਹੋਣਗੇ ਤੁਹਾਡੇ।
ਬੁਰੇ ਹਾਲ ਹੋਣਗੇ।
ਕੱਪੜੇ ਲਾਹ ਕੇ ਪਿੰਡਾਂ 'ਚ ਨਾ ਭਜਾਏ, ਜਿਵੇਂ ਮਲੋਟ ਦੇ ਵਿੱਚ ਬੀਜੇਪੀ ਦੇ ਐਮਐਲਏ ਦਾ ਹਾਲ ਕੀਤਾ ਸੀ, ਉਹ ਹਾਲ ਤੁਹਾਡੇ ਨਾਲ ਹੋਊਗਾ। ਇਹ ਡਾਂਗਾ ਕਦੇ ਸਾਨੂੰ ਨਹੀਂ ਰੋਕ ਸਕੀਆਂ, ਸਾਨੂੰ ਕਦੇ ਗੋਲੀਆਂ ਨਹੀਂ ਰੋਕ ਸਕੀਆਂ। ਪੰਜਾਬ ਸਰਕਾਰ ਮੁਰਦਾਬਾਦ।
ਤੁਸੀਂ ਤਾਂ ਸਵਾਲ ਪੁੱਛਣ ਦੇ ਲਈ ਜਾਣਾ ਸੀ,
ਆ ਸਾਡੀਆਂ ਕੋਈ ਸਵਾਲ ਪੁੱਛ ਨਹੀਂ, ਸਾਡੀਆਂ ਮੰਗਾਂ ਸੀ ਰੁਜ਼ਗਾਰ ਦੀਆਂ। ਜਿਹੜੀ ਸਰਕਾਰ ਜਿਹੜੀ ਇਹ ਸਰਕਾਰ ਰੁਜ਼ਗਾਰ ਦੇ ਉੱਤੇ ਬਣੀ ਸੀ, ਇਹ ਸਰਕਾਰ ਕਹਿੰਦੀ ਸੀ ਅਸੀਂ ਐਜੂਕੇਸ਼ਨ ਤੇ ਭਰਤੀਆਂ ਦੇਵਾਂਗੇ, ਇਹ ਸਿਹਤ ਤੇ ਭਰਤੀਆਂ ਦੇਵਾਂਗੇ। ਪਿਛਲੇ ਸਵਾ ਤਿੰਨ ਸਾਲ ਦੇ ਵਿੱਚ ਇੱਕ ਸਿੰਗਲ ਭਰਤੀ ਜਿਹੜੀ ਆ ਸਿੱਖਿਆ ਤੇ ਨਹੀਂ ਦਿੱਤੀ।
ਜਿਹੜਾ ਅੱਜ ਪੁਲਿਸ ਦਾ ਰੁਖ ਆ, ਇਹ ਕਿਵੇਂ ਦੇਖਦੇ ਹੋ?
ਪੁਲਿਸ ਦਾ ਰੁੱਖ ਪੂਰਾ ਗੁੰਡਾਗਰਦੀ ਵਾਲਾ ਰੁੱਖ ਆ।
ਸਾਨੂੰ ਸੋਟੇ ਮਾਰ ਰਹੇ ਨੇ, ਫੜ ਫੜ ਕੇ ਚੁਣ ਚੁਣ ਕੇ ਬੰਦੇ ਕੱਢ ਰਹੇ ਆ। ਜਿਵੇਂ ਆ ਸਾਡਾ ਅਮਰ ਸੇਠਾ ਬੋਲਿਆ ਤਾਂ ਇਹਨੂੰ ਵਿੱਚੋਂ ਚੱਕ ਕੇ ਕੱਢ ਰਹੇ ਆ ਤੇ ਉੱਥੇ ਜਾ ਕੇ ਸਾਡੇ ਨਾਲ ਲਾਠੀ ਚਾਰਜ ਕਰਦੇ ਆ। ਪਰ ਅਸੀਂ ਫਿਰ ਕਹਿੰਦੇ ਆ, ਤੁਹਾਡੀ ਧੌਂਸ ਤੋਂ ਅਸੀਂ ਡਰ ਜਾਂਗੇ? ਦਿੱਲੀ ਦੇ ਪੈਰਾਂ 'ਚ ਜਾ ਕੇ ਤੂੰ ਬਹਿ ਗਿਆ, ਉਹਨਾਂ ਦੇ ਸਿਰ ਤੇ ਸਾਨੂੰ ਤੂੰ ਡਰਾਉਣਾ? ਅਸੀਂ ਤਾਂ ਉਦੋਂ ਨਹੀਂ ਡਰੇ ਜਦੋਂ ਇੱਥੇ ਬਾਬਰ ਚੜ੍ਹ ਕੇ ਆਇਆ। ਅਸੀਂ ਤਾਂ ਉਦੋਂ ਨਹੀਂ ਡਰੇ ਇੱਥੇ ਜਦੋਂ ਅਬਦਾਲੀ ਚੜ੍ਹ ਕੇ ਆਇਆ। ਤੂੰ ਕਿਹੜੀ ਬਾਗ ਦੀ ਮੂਲੀ ਆ? ਇਹ ਪੰਜਾਬ ਉਹ ਆ, ਇਹ ਪੰਜਾਬ ਉਹ ਆ ਜਿਹਨੇ ਮੋਦੀ ਜਿਹੜਾ ਪੁਲ ਤੋਂ ਮੋੜਤਾ ਸੀ। ਤੂੰ ਕਿਹੜੀਆਂ ਫੀਲਿੰਗਾਂ ਲੈਣਾ? ਤਾਂ ਇਹ ਗੁੰਡੇ ਨਾ ਸਾਨੂੰ ਅੱਜ ਡਰਾ ਸਕਦੇ, ਨਾ ਕੱਲ ਡਰਾ ਸਕਦੇ।
ਪਰ ਇਹ ਤਾਂ ਕਹਿੰਦੇ ਨੇ ਕਿ ਜਦੋਂ ਮਰਜ਼ੀ ਆਓ, ਦਰਵਾਜ਼ੇ ਸਾਡੇ ਖੁੱਲੇ ਆ।
ਤਾਂ ਦਰਵਾਜ਼ੇ ਕਾਹਦੇ ਖੁੱਲੇ ਆ? ਆਹ ਵੇਖੋ ਦਰਵਾਜ਼ੇ ਤੁਹਾਡੇ ਸਾਹਮਣੇ ਕਿਵੇਂ ਕਾਫਲਾ ਲੱਗਾ ਖਾਕੀ ਦਾ। ਜੇ ਅੱਗੇ ਜਾ ਰਹੇ ਆ, ਸਾਨੂੰ ਧਮਕੀਆਂ ਦੇ ਰਹੇ ਨੇ, ਵਿੱਚੋਂ ਖਿੱਚ ਖਿੱਚ ਕੇ ਲੈ ਰਹੇ ਨੇ ਕਿ ਆ ਬਾਹਰ ਆਓ, ਤੁਹਾਡੇ ਨਾਲ ਅਸੀਂ ਹਾਲ ਕਰਦੇ ਆ। ਅਸੀਂ ਲੜਨਾ ਆ, ਸੰਵਿਧਾਨਿਕ ਤਰੀਕਾ ਸਾਡਾ। ਸਾਨੂੰ ਸੰਵਿਧਾਨ ਆ ਜਿਹੜਾ ਧਰਨੇ ਦਾ, ਬੋਲਣ ਦਾ ਅਧਿਕਾਰ ਦਿੰਦਾ। ਸਾਡੇ ਤੋਂ ਤੁਸੀਂ ਉਹ ਅਧਿਕਾਰ ਹੀ ਖੋਹ ਲਏ ਜੋ। ਆਪ ਜਦੋਂ ਤੁਹਾਡਾ ਪਿਓ ਆ ਜਿਹੜਾ, ਉਹ ਜਦੋਂ ਭ੍ਰਿਸ਼ਟਾਚਾਰ ਦੇ ਵਿੱਚ ਗ੍ਰਿਫਤਾਰ ਹੋ ਗਿਆ ਸੀ, ਆਪ ਤੁਸੀਂ ਧਰਨੇ ਲੈਣ ਗਏ। ਜਦੋਂ ਅਸੀਂ ਧਰਨੇ ਲਾਏ, ਉਦੋਂ ਆਹ ਖਾਕੀ ਵਰਦੀ ਵੇਖੋ, ਆਹ ਵੇਖੋ ਕੀ ਕਰ ਰਹੇ ਨੇ। ਆਹ ਖਾਕੀ ਦੀ ਗੁੰਡਾਗਰਦੀ ਵੇਖੋ ਤੁਸੀਂ। ਪਰ ਅਸੀਂ ਕਹਿੰਦੇ ਆ, ਤੁਹਾਡੀ ਗੁੰਡਾਗਰਦੀ ਤੁਸੀਂ ਡਰਨ ਵਾਲੇ ਨਹੀਂ, ਠੀਕ ਹੈ?
ਸਾਡੀ ਗੱਡੀ ਦੇ ਇਹ ਜਿਹੜਾ ਵਾਹਨ ਹੈ, ਇਹਦੇ ਸ਼ੀਸ਼ੇ ਭੰਨਣ ਦੀ ਕੋਸ਼ਿਸ਼ ਕੀਤੀ ਡੀਐਸਪੀ ਸਾਹਿਬ ਨੇ, ਗਾਲਾਂ ਵੀ ਕੱਢੀਆਂ ਸਾਥੀ ਨੂੰ ਵਿੱਚ। ਹਾਂਜੀ ਹਾਂਜੀ, ਪੁੱਛ ਸਕਦੇ ਹੋ ਤੁਸੀਂ।
ਪਰ ਇਹ ਕਹਿੰਦੇ ਸ਼ੀਸ਼ੇ ਭੰਨਣ ਦੀ ਕੋਸ਼ਿਸ਼ ਸਾਡੀ ਗੱਡੀ ਦੇ, ਕਹਿੰਦੇ ਸ਼ੀਸ਼ੇ ਭੰਨਣ ਦੀ ਕੋਸ਼ਿਸ਼ ਕੀਤੀ।
ਤਿੰਨ ਸਾਢੇ ਤਿੰਨ
ਬਹੁਤ ਕੁਝ ਕਹਿੰਦੇ ਆ, ਇਹਨਾਂ ਨੇ ਸਾਡੇ ਮੁਲਾਜ਼ਮ ਨੂੰ ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਹੋਰ ਦੱਸ।
ਕਿਸੇ ਵੀ
ਨਹੀਂ, ਉਹ ਤਾਂ ਦੇਖ ਹੀ ਰਿਹਾ ਸਰ ਕਿੰਨਾ ਕੁ।
ਤਰੀਕੇ ਨਾਲ ਕਿਸੇ ਵੀ ਸਾਡੇ ਕੇਡਰ ਨੇ ਕਿਸੇ ਨੂੰ ਕੋਈ ਚੀਜ਼ ਤੁਹਾਡੀ ਮੀਡੀਆ ਵਿਖਾ ਦੇਵੇ, ਅਸੀਂ ਇੱਕ ਵਾਰ ਵੀ ਗੱਲ ਪਏ ਹੋਈਏ।
ਦੇਖੋ ਭਗਵੰਤ ਮਾਨ ਦੀ ਸ਼ਹਿ ਤੇ
ਅਸੀਂ ਸੰਵਿਧਾਨਿਕ ਤਰੀਕੇ ਨਾਲ ਆਏ ਆ, ਗੁੰਡਾਗਰਦੀ ਇਹਨਾਂ ਨੇ ਕੀਤੀ ਆ, ਠੀਕ ਹੈ? ਸਾਡਾ ਪ੍ਰਧਾਨ ਫੜ ਕੇ ਗਏ ਕਿ ਅਸੀਂ ਫੜ ਕੇ ਗਏ? ਦੱਸੋ, ਪ੍ਰਧਾਨ ਨੇ ਕੁਛ ਕਿਹਾ ਇਹਨਾਂ ਨੂੰ? ਤਾਂ ਇਹ ਸਾਡੀ ਯੂਨੀਅਨ ਦੇ ਪ੍ਰਧਾਨ ਨੂੰ ਇਸ ਕਰਕੇ ਫੜੇ ਆ ਕਿ ਡਰ ਚੁੱਕੇ ਨੇ, ਡਰ ਕੇ ਸਾਡੇ ਸਾਡੀ ਜਿਹੜੀ ਮੂਵਮੈਂਟ ਆ, ਸਾਡੇ ਸੰਘਰਸ਼ਾਂ ਨੂੰ ਲੀਡਰਲੈਸ ਕਰਨਾ ਚਾਹੁੰਦੇ ਆ।
ਆਹ ਦੇਖ ਸਕਦੇ ਹੋ ਹੁਣ ਵੀ ਜਿਹੜੀ
ਤਾਂ ਅਸੀਂ ਗੱਲ ਕਹਿੰਦੇ ਆ, ਇਹ ਕੇਡਰ ਆਪਦੇ ਉੱਪਰ ਲੜ ਰਿਹਾ, ਠੀਕ ਹੈ?
ਤਾਂ ਦੇਖਿਓ ਕਿ ਇੱਕ ਖਿੱਚ ਜਿਹੜਾ ਹੈਗਾ ਖਿੱਚ ਕੇ ਲਿਜਾਇਆ ਜਾ ਰਿਹਾ।
ਹੈਗੇ ਪੈਂਤੀ ਚਾਲੀ ਮੀਟਿੰਗਾਂ ਮਾਇਨੇ ਰੱਖਦੀਆਂ। ਭਗਵੰਤ ਮਾਨ ਮੀਟਿੰਗ ਕਰਕੇ ਇੱਕ ਦਿਨ ਪਹਿਲਾਂ ਕੈਂਸਲ ਕਰ ਦਿੰਦਾ, ਕਦੇ ਦਿੱਲੀ ਵੜ ਜਾਂਦਾ, ਕਦੇ ਕਦੇ ਆਪਣੀ ਕੈਬਨਿਟ ਨੂੰ ਲੈ ਕੇ ਬੈਠ ਜਾਂਦਾ। ਪੈਂਤੀ ਚਾਲੀ ਮੀਟਿੰਗਾਂ ਹੱਦ ਹੁੰਦੀ ਹੈ। ਪੰਜਾਬ ਸਰਕਾਰ ਮੁਰਦਾਬਾਦ,
ਤੁਸੀਂ ਕਹਿ ਦੋ ਬਾਈ, ਤੁਹਾਡੀ ਮੰਨ ਲੈਣਗੇ, ਸਾਡੀ ਤਾਂ ਮੰਨਦੇ।
ਬਾਈ ਜੀ ਉਧਰ ਬਹਿ ਕੇ ਕਰ ਲਓ, ਅੱਜ ਬਹਿ ਜਾਓ,
ਮੁਰਦਾਬਾਦ, ਮੁਰਦਾਬਾਦ। ਬੈਠੇ ਇੱਥੇ
ਇੱਥੇ ਬਹਿ ਜਾਓ।
ਨਾ ਹੀ ਕੋਈ ਔਰਤ ਦੇਖੀ ਜਾ ਰਹੀ ਹੈ, ਨਾ ਹੀ ਕੋਈ ਮੇਲ ਦੇਖਿਆ ਜਾ ਰਿਹਾ ਹੈ।
ਇੱਥੇ ਡਾਕਟਰ, ਨਰਸਾਂ ਸਾਰੇ ਇਹ
ਸਾਡੇ ਤੇ ਲਾਠੀ ਚਾਰਜ ਕੀਤੇ ਜਾ ਰਹੇ, ਸਾਨੂੰ ਧੱਕੇ ਮਾਰੇ ਜਾ ਰਹੇ ਨੇ। ਮੈਂ ਸਰਕਾਰੀ ਡਾਕਟਰ ਤੇ ਕੱਚਾ ਮੁਲਾਜ਼ਮ ਹੋਣ ਦੇ ਨਾਤੇ ਸਾਡਾ ਜਲੂਸ ਕੱਢਿਆ ਜਾ ਰਿਹਾ ਹੈ।
ਇੱਥੇ ਹੈਲਥ ਡਿਪਾਰਟਮੈਂਟ ਦਾ ਇਹ ਹਾਲ ਹੈ, ਆਮ ਨਾਗਰਿਕਾਂ ਦਾ ਕੀ ਹਾਲ ਹੋਊਗਾ?
ਵੋਟਾਂ ਬਟੋਰਨਾ ਤੇ ਸਾਰਾ ਦਿੱਲੀ ਤੋਂ ਅਮਲਾ ਚੱਲ ਕੇ ਇੱਥੇ ਆ ਗਿਆ ਤੇ ਪਰ ਸਾਡੇ ਕੋਲੇ ਆਮ ਆਦਮੀ ਪਾਰਟੀ ਦਾ ਇਹਨਾਂ ਦਾ ਇੱਕ ਵੀ ਨੁਮਾਇੰਦਾ ਸਾਡੇ ਕੋਲੇ ਨਹੀਂ ਗਿਆ ਪਹੁੰਚਿਆ। ਅਸੀਂ ਸਵੇਰ ਤੋਂ ਲੈ ਕੇ ਧਰਨੇ ਤੇ ਬੈਠੇ, ਬੜੇ ਸ਼ਾਂਤਮਈ ਤਰੀਕੇ ਨਾਲ ਧਰਨਾ
ਚਲੋ ਆ ਤਾਂ ਪਰੇ ਆ ਜਾਓ।
ਓਏ ਆ ਜਾ,
ਚੱਲ ਰਿਹਾ। ਤੇਈ ਚੌਂਹਠ ਛਿਆਹਠ ਪੈਂਤੀ ਉਨਾਹਠ ਚੁਰਾਨਵੇਂ, ਉਸ ਤੋਂ ਬਾਅਦ ਅਸਿਸਟੈਂਟ ਪ੍ਰੋਫੈਸਰ ਗਿਆਰਾਂ ਸੌ ਅਠਵੰਜਾ, ਚਾਰ ਪੰਜ ਭਰਤੀਆਂ ਕਾਂਗਰਸ ਨੇ ਦਿੱਤੀਆਂ।
ਚਲੋ ਆ ਜਾਓ, ਆ ਜਾ ਮੇਰਾ ਵੀ,
ਇਹਨਾਂ ਨੇ ਸਾਢੇ ਤਿੰਨ ਚਾਰ ਸਾਲ ਦੇ ਵਿੱਚ ਇੱਕ ਵੀ ਸਿੰਗਲ ਨੋਟੀਫਿਕੇਸ਼ਨ ਕੱਢ ਦੇਣਾ, ਇੱਕ ਸਿੰਗਲ ਪੋਸਟ ਵੀ ਇਹਨਾਂ ਨੇ ਕੱਢੀ ਆ।
ਆ ਜਾ,
ਉਲਟਾ ਸਾਡੇ ਦੇ ਨਾਲ ਵਧੀਕੀਆਂ ਕੀਤੀਆਂ ਜਾਂਦੀਆਂ, ਲਾਠੀ ਚਾਰਜ ਕੀਤਾ ਜਾਂਦਾ।
ਓਏ ਆ ਜਾ,
ਬਈ ਕੀ ਮਾੜਾ ਕਰਤਾ ਇਹਨਾਂ ਦਾ?
ਆ ਜਾ, ਆ ਜਾ ਪੁੱਤ।
ਇਹਨਾਂ ਨੂੰ ਵੋਟਾਂ ਪਾ ਕੇ, ਇਹਨਾਂ ਨੂੰ ਵੋਟਾਂ ਪਾ ਕੇ ਉਲਟਾ ਇਹਨਾਂ ਨੂੰ ਵੋਟਾਂ ਪਾਈਆਂ, ਵੋਟਾਂ ਪਾ ਕੇ ਅਸੀਂ ਸਰਕਾਰ ਦੇ ਆਹ ਬਦਲਾ।
ਕਰਨੇ ਪੁਲਿਸ ਵਾਲੇ ਹੈ ਨਾ।
ਸਾਊਂਡ ਵਾਲੀ ਗੱਡੀ ਲੈ ਕੇ ਚੱਲੇ ਆ। ਅਸੀਂ ਅੱਜ ਦੱਸ ਦਿਆਂਗੇ, ਇਹ ਧੱਕਾ ਕਰਦੀ ਸਰਕਾਰ ਸਾਡੇ ਨਾਲ, ਅਸੀਂ ਵੀ ਅੱਜ ਧੌਣ ਤੇ ਗੋਡਾ ਰੱਖ ਕੇ ਜਾਣਾ ਆ। ਪੁਲਿਸ ਵਾਲੇ ਧੱਕਾ ਕਰਦੇ, ਗੱਡੀ ਲੈ ਚੱਲੇ ਸਾਊਂਡ ਵਾਲੀ ਸਾਡੀ। ਅਸੀਂ ਸ਼ਾਂਤੀ ਪੂਰਵਕ ਇੱਥੇ ਕਰਨਾ ਸੀ ਆਪਣੀ ਰੈਲੀ ਤੇ ਧਰਨਾ, ਪਰ ਇਹਨਾਂ ਨੇ ਸਾਨੂੰ ਮਜਬੂਰ ਕਰਤਾ ਸੜਕਾਂ ਤੇ ਆਉਣ ਵਾਸਤੇ, ਧੱਕਾ ਕਰਨ ਵਾਸਤੇ। ਸਾਡੇ ਨਾਲ ਪੁਲਿਸ ਧੱਕਾ ਕਰਦੀ ਆ, ਅਸੀਂ ਸ਼ਾਂਤੀ ਪੂਰਵਕ ਕਰਦੇ ਪਏ ਸੀ।
ਇਹ ਹਾਲ ਕੀ ਕਰ ਰਿਹਾ? ਇਹ ਕੋਈ ਸਰਕਾਰ ਦਾ ਵਤੀਰਾ ਹੈ? ਸਾਡੀ ਤੇ ਇੰਨੀ ਬੇਨਤੀ ਹੈ ਸਰ, ਤਿੰਨ ਸਾਲ ਹੋ ਗਏ ਸਰਕਾਰ ਆਈ ਨੂੰ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਜੇ ਮਜਬੂਰੀ ਚ ਆ ਕੇ ਆਪਾਂ ਧਰਨਾ ਲਾ ਰਹੇ ਹਾਂ ਤੇ ਤਾਂ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ। ਕੋਈ ਵਤੀਰਾ ਜਿਹੜਾ ਸਰਕਾਰ ਸਾਡੇ ਨਾਲ ਕਰ ਰਹੀ ਹੈ? ਇਹਨਾਂ ਨੂੰ ਕੀ ਲੱਗਦਾ, ਅਕਾਲੀ ਕਾਂਗਰਸਾਂ ਨੇ ਇਹ ਕੀਤਾ ਸੀਗਾ, ਉਹਨਾਂ ਦਾ ਹਾਲ ਕੀ ਹੋਇਆ? ਤੇ ਆਮ ਆਦਮੀ ਪਾਰਟੀ ਇਦਾਂ ਬਚੇਗੀ? ਕਿ ਇਹਨਾਂ ਦਾ ਵੀ ਉਹੀ ਹਾਲ ਹੋਏਗਾ ਆਉਣ ਵਾਲੇ ਟਾਈਮ ਦੇ ਵਿੱਚ ਜੋ ਉਹਨਾਂ ਦਾ ਹੋਇਆ ਹੈ? ਇਹ ਤੇ ਵਾਅਦਾ ਕਰਕੇ ਆਏ ਸੀਗੇ ਕਿ ਆਪਾਂ ਕਿਸੇ ਮੁਲਾਜ਼ਮ ਨਾਲ ਧੱਕਾ ਨਹੀਂ ਕਰਾਂਗੇ, ਕਿਸੇ ਮੁਲਾਜ਼ਮ ਨਾਲ ਕੋਈ ਧੱਕਾਸ਼ਾਹੀ ਨਹੀਂ ਕਰਾਂਗੇ, ਆਪਾਂ ਹਰਾ ਪੈਨ ਚਲਾ ਕੇ ਮੁਲਾਜ਼ਮਾਂ ਦੀ ਜਿਹੜੀ ਹੈ ਸੁਣਵਾਈ ਕਰਾਂਗੇ। ਤਿੰਨ ਸਾਲ ਹੋ ਗਏ ਆ ਸਰ, ਮੁਲਾਜ਼ਮ ਇੱਥੇ ਰੋਜ਼ ਆ ਰਹੇ ਆ, ਕਿਸੇ ਇੱਕ ਵੀ ਮੁਲਾਜ਼ਮ ਦੇ ਜਿਹੜਾ ਇਹਨਾਂ ਨੇ ਕਿ ਕੋਈ ਸੁਣਵਾਈ ਨਹੀਂ ਕੀਤੀ। ਇੰਨਾ ਬੁਰਾ ਹਾਲ ਹੈ ਸਰਕਾਰ ਦਾ ਕਿ ਆਪਾਂ ਇੱਥੇ ਧਰਨੇ ਤੇ ਬਹਿ ਕੇ ਸਰ, ਸਾਰਾ ਸਾ ਹੈਲਥ ਡਿਪਾਰਟਮੈਂਟ ਹੈ, ਸਾਰੇ ਪੜ੍ਹੇ ਲਿਖੇ ਐਜੂਕੇਟਡ ਡਿਗਰੀ ਹੋਲਡਰ ਬੰਦੇ ਡਾਕਟਰ ਆ ਕੇ ਆਪਣਾ ਧਰਨੇ ਤੇ ਬੈਠੇ ਹੋਏ। ਤੁਸੀਂ ਇਹ ਚੀਜ਼ ਸੋਚੋ ਸਰ, ਇੱਕ ਡਾਕਟਰ ਹੈ, ਉਹ ਡਿਗਰੀ ਤੇ ਇੰਨੇ ਪੈਸੇ ਲਾਂਦਾ ਹੈ, ਉਹਨੂੰ ਵੀਹ ਹਜ਼ਾਰ ਰੁਪਇਆ ਤਨਖਾਹ ਦੇ ਉੱਤੇ ਰੱਖਿਆ ਜਾਂਦਾ ਹੈ। ਉਹਦੇ ਤੋਂ ਵੱਧ ਤੇ ਜਿਹੜੇ ਸਾਡੇ ਘਰ ਦੇ ਵਿੱਚ ਕੰਮ ਕਰਨ ਲੋਕ ਆਉਂਦੇ, ਉਹ ਪੈਸੇ ਕਮਾ ਰਹੇ ਆ। ਇਹ ਕੋਈ ਇੰਨਾ ਮਾਣ ਤਾਣ ਇੰਨਾ ਵੀ ਨਹੀਂ ਦਿੱਤਾ ਜਾ ਸਕਦਾ ਵੀ ਸਰਕਾਰ, ਆਪਾਂ ਇਹੀ ਬੇਨਤੀ ਕੀਤੀ ਹੈ, ਤੁਸੀਂ ਰੈਗੂਲਰ ਨਹੀਂ ਕਰ ਸਕਦੇ, ਤੁਸੀਂ ਬੋਰਡ ਤੇ ਛਪਵਾ ਲਏ ਐਡੇ ਐਡੇ ਵੱਡੇ ਵੀ ਰੈਗੂਲਰ ਕਰ ਦਿੱਤੇ, ਜੋ ਕਿ ਜ਼ਮੀਨੀ ਹਕੀਕਤ ਜ਼ੀਰੋ ਹੈ। ਤੁਸੀਂ ਰੈਗੂਲਰ ਨਹੀਂ ਕਰ ਸਕਦੇ, ਘੱਟੋ ਘੱਟ ਸਾਨੂੰ ਗੁਜ਼ਾਰੇ ਲਾਇਕ ਤਨਖਾਹਾਂ ਤੇ ਦਵੋ, ਸਾਡੀ ਤਨਖਾਹ ਤੇ ਰੈਗੂਲਰ ਦੇ ਬਰਾਬਰ ਕਰ ਦਿਓ, ਨਾ ਕਰੋ ਪੱਕੇ, ਘੱਟੋ ਘੱਟ ਆਪਣੇ ਆਪਣੇ ਘਰ ਦੇ ਬੱਚੇ ਪਾਲ ਸਕੀਏ, ਆਪਣੇ ਘਰ ਦੇ ਜਿਹੜੇ ਆ ਹੋਰ ਖਰਚੇ ਕਰ ਸਕੀਏ ਸਰ। ਲੇਕਿਨ ਜੇ ਇਹੀ ਵਤੀਰਾ ਸਰਕਾਰ ਦਾ ਰਿਹਾ, ਇਹ ਲਿਖਤੀ ਗਾਰੰਟੀ ਹੈ ਕਿ ਸੰਜੀਵ ਅਰੋੜਾ ਜੀ ਇੱਥੇ ਲੁਧਿਆਣਾ 'ਤੇ ਜਿੱਤ ਨਹੀਂ ਸਕਦੇ, ਜੋ ਇਹਨਾਂ ਨੇ ਹਾਲਾਤ ਜਿਹੜਾ ਮੁਲਾਜ਼ਮਾਂ ਦੇ ਨਾਲ ਕੀਤਾ ਹੋਇਆ।
ਸ਼ਾਇਦ ਸਿਹਤ ਦੇ ਨਾਂ ਤੇ ਤਾਂ ਇਹ ਆਏ ਸੀ, ਸਿਹਤ ਦੇ ਨਾਂ ਤੇ ਇਹ ਆਏ ਸੀ।
ਸਰ, ਇਹਨਾਂ ਦਾ ਪਹਿਲਾ ਨਾਰਾ ਸੀਗਾ ਕਿ ਸਿਹਤ ਤੇ ਸਿੱਖਿਆ ਨੂੰ ਆਪਾਂ ਉੱਚ ਚੱਕਣਾ, ਲੇਕਿਨ ਇਹਨਾਂ ਨੇ ਆਮ ਆਦਮੀ ਕਲੀਨਿਕ ਦੇ ਨਾਂ ਤੇ ਸਿਰਫ ਧਾਂਦਲੀ ਕੀਤੀ ਹੈ। ਆਮ ਆਦਮੀ ਕਲੀਨਿਕ ਦੇ ਵਿੱਚ ਵੀ ਫੰਡ ਜਿਹੜੇ ਇਹਨਾਂ ਨੇ ਨੈਸ਼ਨਲ ਹੈਲਥ ਮਿਸ਼ਨ ਦੇ ਵਰਤੇ, ਇਸੇ ਕਰਕੇ ਇਹਨਾਂ ਦੇ ਫੰਡ ਜਿਹੜੇ ਆ ਤਿੰਨ ਸਾਲ ਰੁਕੇ ਰੱਖੇ। ਹੁਣ ਸਰ ਇਹਨਾਂ ਨੇ ਸਾਰਾ ਦਾ ਸਾਰਾ ਜਿਹੜਾ ਮੁਲਾਜ਼ਮ ਹੈ ਉਹਨਾਂ ਦਾ ਇੰਨਾ ਜਲੂਸ ਕੱਢਿਆ ਹੋਇਆ ਕਿ ਤਨਖਾਹਾਂ ਵੀ ਉਹਨਾਂ ਨੂੰ ਪੂਰੀਆਂ ਨਹੀਂ ਦੇ ਰਹੇ। ਸੋ ਆਪਣੀ ਇਹੀ ਬੇਨਤੀ ਹੈ ਕਿ ਸਾਡੀ ਜਿਹੜੀ ਤਨਖਾਹ ਆ ਉਹ ਰੈਗੂਲਰ ਦੇ ਬਰਾਬਰ ਕੀਤੀ ਹੈ।